ਸੋ ਹਾਂਜੀ, welcome ਜੀ HarmanHarjeetvlogs ਤੇ ਸਾਰਿਆਂ ਦਾ। ਸੋ ਮੈਂ ਬੈਠਾ ਜੀ ਕਲੀਨਿਕ ਕਮ ਹਸਪੀਟਲ ਕਹਿ ਸਕਦੇ ਹਾਂ, ਬੱਤਰਾ ਕਲੀਨਿਕ, ਖੰਨੇ ਮਲੇਰਕੋਟਲਾ ਰੋਡ 'ਤੇ। ਸੋ ਅਸੀਂ ਗਏ ਸੀ ਕੱਲ੍ਹ, ਜਿਵੇਂ ਕਿ ਤੁਸੀਂ ਦੇਖੋਗੇ ਵਲੌਗ ਦੇ ਵਿੱਚ ਵੀ, ਪਹਿਲਾਂ ਪਟਿਆਲੇ ਗਏ ਸੀ ਦੁੱਖ ਨਿਵਾਰਨ ਸਾਹਿਬ, ਫਿਰ ਅਸੀਂ ਫਤਿਹਗੜ੍ਹ ਸਾਹਿਬ ਗਏ ਸੀ। ਸੋ ਮੰਮੀ ਆਉਂਦੇ ਆਉਂਦੇ ਹੀ ਹੋ ਗਏ ਬਿਮਾਰ। ਮੰਮੀ ਦੇ ਹੋਇਆ ਪੇਨ ਲੈਫਟ ਰਾਈਟ ਸਾਈਡ 'ਤੇ, ਕਿਡਨੀ ਸਾਈਡ ਬਹੁਤ ਜ਼ਿਆਦਾ। ਸੋ ਫਿਰ ਪਹਿਲਾਂ ਤਾਂ ਮੰਮੀ ਦੇ ਇੰਜੈਕਸ਼ਨ ਲਵਾਇਆ ਪਿੰਡੇ, ਜਿਹੜਾ ਨੋਰਮਲ ਕਲੀਨਿਕ ਹੁੰਦਾ ਆਪਣੇ ਪਿੰਡਾਂ 'ਚ ਸਭਨਾਂ ਦੇ ਹੁੰਦਾ ਹੀ ਆ। ਸੋ ਉੱਥੋਂ ਫਰਕ ਨਾ ਪਿਆ। ਸੋ ਫਿਰ ਆਪਾਂ ਆਏ ਖੰਨੇ, ਰਾਤੀ ਆਏ ਸੀਗੇ ਖੰਨੇ। ਸੋ ਚਲੋ ਡਾਕਟਰ ਨੇ ਡ੍ਰਿਪਸ ਵਗੈਰਾ ਲਗਾਏ, ਛੋਟੇ ਇੰਜੈਕਸ਼ਨ ਲਾਏ, ਪੇਨ ਕਿਲਰ ਲਾਏ ਅਤੇ ਫਿਰ ਘਰੇ ਗਏ ਸੀਗੇ ਆਪਾਂ 8 ਕੁ ਵਜੇ। ਅਤੇ ਚਲੋ ਰਾਤ ਕੱਢੀ ਘਰੇ, ਸੌਖੇ ਰਹਿ ਗਏ, ਰਾਤ ਨਿਕਲ ਗਈ। ਸੋ ਫਿਰ ਅਰਲੀ ਮਾਰਨਿੰਗ ਆ ਕੇ ਆਪਾਂ ਸਕੈਨ ਵਾਲੇ ਦੇ ਆਏ, ਸਕੈਨ ਕਰਵਾਉਣ ਆਏ। ਸਕੈਨ 'ਤੇ ਵੀ ਕਾਫੀ ਟਾਈਮ ਲੱਗ ਗਿਆ ਅਤੇ ਸਕੈਨ ਪਹਿਲਾਂ ਹੋਈ ਨਹੀਂ, ਫਿਰ ਦੁਬਾਰਾ ਹੋਈ। ਫਿਰ ਉਦੋਂ ਫਿਰ ਡਾਕਟਰ ਦੇ ਆਏ ਨਾ ਅਤੇ ਫਿਰ ਪੇਨ ਸ਼ੁਰੂ ਹੋ ਗਿਆ ਸੀਗਾ। ਸੋ ਡਾਕਟਰ ਕਹਿੰਦੇ ਵੀ ਇੱਕ ਵਾਰੀ ਡਰਿਪ ਲਗਵਾ ਲਓ, ਵੀ ਫਿਰ ਉਹ ਤੋਂ ਬਾਅਦ ਤੁਹਾਨੂੰ ਮੈਡੀਸਿਨ ਦੇ ਦਾਂਗੇ। ਸੋ ਹੁਣ ਅਸੀਂ ਅੱਜ ਫਿਰ ਦੁਪਹਿਰ ਦੇ ਹਸਪੀਟਲ ਹੀ ਹਾਂ। ਸੋ ਮੰਮੀ ਦੇ ਲੱਗੇ ਹੋਈ ਆ ਡਰਿਪ, ਤੁਹਾਨੂੰ ਦਿਖਾਉਂਦੇ ਹਾਂ। ਆ ਰਹੀ ਡਰਿਪ ਚੱਲ ਰਹੀ ਹੈ ਮੰਮੀ ਦੇ। ਸੋ ਮੰਮੀ ਪਏ ਨੇ, ਰੈਸਟ 'ਤੇ ਹੀ ਨੇ। ਸੋ ਹਜੇ ਦੂਸਰੀ ਬੋਟਲ ਹੈ। ਸੋ 1, 2, 3, 3 ਹਜੇ ਛੋਟੀ ਛੋਟੀਆਂ ਪਈਆਂ ਨੇ। ਸੋ ਫਿਨਿਸ਼ ਹੋਣਗੀਆਂ, ਫਿਰ ਘਰੇ ਜਾਵਾਂਗੇ। ਸੋ ਮੰਮੀ ਦੇ ਆਈ ਆ ਕਿਡਨੀ ਸਟੋਨ ਦੇ ਵਿੱਚ, ਸੌਰੀ, ਕਿਡਨੀ 'ਚ ਸਟੋਨ ਆ। ਸੋ ਉਹ ਨਿਕਲ ਤਾਂ ਜਾਊਗਾ ਵੈਸੇ, ਯੂਰਿਨ ਰਾਹੀਂ ਵਾਸ਼ ਆਊਟ ਹੋ ਜਾਊਗਾ। ਸੋ ਦੇਖੋ ਹੁਣ ਆਪਾਂ ਮੈਡੀਸਿਨ ਵਗੈਰਾ ਲਵਾਂਗੇ ਇਹ ਤੋਂ ਬਾਅਦ। ਸੋ ਖਾਰੇ ਖੂਰੇ ਵਗੈਰਾ ਪੀਣਗੇ। ਸੋ ਮੈਂ ਵੀ ਪੀਤੇ ਨੇ, ਮੇਰੀ ਵੀ ਨਿਕਲ ਗਏ, ਬਟ ਮੇਰੇ ਪੇਨ ਨਹੀਂ ਸੀ ਇੰਨਾ, ਮੰਮੀ ਦੇ ਪੇਨ ਬਹੁਤ ਜ਼ਿਆਦਾ। ਤੇ ਚਲੋ ਜੀ, ਫਿਰ ਮਿਲਦੇ ਹਾਂ ਹੁਣ ਆਪਾਂ।
ਉਲਟੀਆਂ ਵੀ, ਉਲਟੀਆਂ ਵੀ।
ਹੈਂ? ਹਾਂ। ਸੋ ਲਓ ਜੀ, ਜਿਵੇਂ ਕਿ ਤੁਸੀਂ ਦੇਖਿਆ ਵੀ ਪਹਿਲਾਂ ਮੰਮੀ ਬਿਮਾਰ ਸੀਗੇ। ਸੋ ਆਪਾਂ ਆ ਗਏ ਸੀਗੇ ਘਰੇ। ਘਰੇ ਅਸੀਂ ਰਾਤੀ 9 ਵਜੇ ਆਏ ਸੀ ਕੱਲ੍ਹ ਅਤੇ ਹੁਣ ਵੀ ਟਾਈਮ ਸ਼ਾਮ ਦਾ ਏ। ਸੋ ਸ਼ਾਮ ਦੇ ਕੰਮ ਕਾਰ ਸਾਰੇ ਹਰਜੀਤ ਨੇ ਕਰ ਲਏ। ਸੋ ਸਾਰਿਆਂ ਦੀ ਮਨ ਹੋ ਰਿਹਾ ਸੀ ਵੈਸੇ ਕੁਛ ਖਾਣ ਨੂੰ ਵੀ ਨਮਕੀਨ, ਕੁਛ ਨੂਣ ਵਾਲਾ ਖਾਣ ਨੂੰ ਹੋਵੇ। ਅਤੇ ਮੰਮੀ ਦਾ ਵੀ ਦਵਾਈਆਂ ਜਿਹੀਆਂ ਕਰਕੇ ਮੂੰਹ ਦਾ ਟੇਸਟ ਬਦਲਿਆ ਪਿਆ। ਸੋ ਹੁਣ ਕਿਉਂਕਿ ਮੰਮੀ ਵੀ ਬਿਮਾਰ ਹੋ ਗਏ, ਸੋ ਮੈਂ ਵੀ ਬਿਮਾਰ ਰਿਹਾ ਅਤੇ ਇਸ ਕਰਕੇ ਹੁਣ
ਹੁਣ ਤੁਹਾਨੂੰ ਕੁਛ ਬਣਾ ਕੇ ਖਵਾਵਾਂਗੇ।
ਇਸ ਕਰਕੇ ਬਾਹਰਲੇ ਸਮਾਨ ਨੂੰ ਸਾਰੀ ਅਲਵਿਦਾ ਕਹਿ ਰਹੇ ਹਾਂ ਅਸੀਂ ਪੂਰੀ ਪ੍ਰੋਪਰ ਚੰਗੀ ਤਰ੍ਹਾਂ। ਪਹਿਲਾਂ ਵੀ ਮਾੜਾ ਮੋਟਾ ਚੱਲਦਾ ਸੀਗਾ, ਹੁਣ ਉਹ ਬਿਲਕੁਲ ਹੀ ਬੰਦ ਕਰ ਦੇਣਾ ਸੀ।
ਹੁਣ ਨਹੀਂ ਲਿਆ ਕੇ ਦੇਣਾ ਇਹਨਾਂ ਨੇ ਕੁਛ ਵੀ ਖਾਣ ਨੂੰ।
ਹਾਂ, ਸੋ ਸਾਰਾ ਹੀ ਬੰਦ ਅਤੇ ਸਾਰਿਆਂ ਦਾ, ਇਨਕਲੂਡਿੰਗ ਮੀ। ਅਤੇ ਹੁਣ ਬਣਾਉਣ ਲੱਗੇ ਨੇ ਹਰਜੀਤ ਕੁਛ। ਚਲੋ ਮੈਂ ਕਾਹਨੂੰ ਦੱਸਣਾ ਹੁਣ ਜਦ ਹਰਜੀਤ ਕਹਿੰਦੇ ਵੀ ਤੁਹਾਨੂੰ ਕੁਛ ਬਣਾ ਕੇ ਦਿਖਾਵਾਂਗੇ।
ਕਦੇ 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 ਦਿਲ ਕਰਦਾ ਹੁੰਦਾ ਹਨਾ ਕੁਛ ਖਾਣ ਲਈ।
ਕਦੇ ਕਦੇ ਦਿਲ ਕਰਦਾ ਨਮਕੀਨ ਬਣਾਉਣ ਨੂੰ ਕੁਛ ਲੱਗੇ। ਸੋ ਤੁਸੀਂ ਨਾਲ ਦੀ ਨਾਲ ਬਣੇ ਰਹੋ।
ਕੁਛ ਖਾ।
ਲਓ ਜੀ, ਆਪਾਂ ਨੇ ਆਪਣੀ ਕੜਾਹੀ ਲਈ ਧੋ, ਆਪਣੀ ਕੜਾਹੀ ਧਰ ਲੈਂਦੇ ਹਾਂ ਆਪਾਂ ਗੈਸ ਤੇ।
ਸੋ ਲਓ ਜੀ, ਪਲੇਟ ਦੇ ਵਿੱਚ ਹਰਜੀਤ ਨੇ ਪਾ ਲਈਆਂ ਸੇਵੀਆਂ।
ਸੇਵੀਆਂ।
ਸੋ ਬਾਕੀ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮਿਰਚਾਂ ਪਈਆਂ ਨੇ, ਪਿਆਜ਼ ਪਏ ਨੇ, ਨਮਕ ਪਿਆ, ਜੀਰਾ ਪਿਆ, ਸਾਰਾ ਕੁਝ ਤੁਹਾਨੂੰ ਦਿਖ ਹੀ ਰਿਹਾ।
ਘਿਓ ਲਿਆ ਆਪਾਂ ਨੇ ਰੱਖ।
ਸੋ ਪਤਾ ਗੈਸ ਵੀ ਲੱਗ ਗਿਆ ਹੋਊਗਾ ਵੀ ਕੀ ਬਣਾਉਣ ਲੱਗੇ ਨੇ।
ਘਿਓ ਪਾ ਲਿਆ ਪਹਿਲਾਂ। ਮੈਂ ਤਾਂ ਪਹਿਲਾਂ ਇੱਕ ਰੋਟੀ ਖਾਧੀ ਆ ਕਿ ਤਾਂ ਬਣਾਉਣ ਦੀ ਹਿੰਮਤ ਹੋਊਗੀ।
ਚਾਰਜ ਹੋਈਆਂ, ਭੁੱਖ ਲੱਗੀ ਹੋਈ ਸੀ ਹੈਂ।
ਮੈਨੂੰ ਭੁੱਖ ਬਹੁਤ ਲੱਗੀ ਹੋਈ ਸੀਗੀ। ਮੈਂ ਕਿਹਾ ਥੋੜ੍ਹਾ ਜਿਹਾ ਪਹਿਲਾਂ ਚਾਰਜ ਹੋਵਾਂ
ਹਾਂ, ਯਮ ਯਮ ਬਣ ਰਿਹਾ। ਦਾਦੀ ਕੀ ਕਰਦੇ ਦੇਖ ਕੇ ਆਓ, ਦਾਦੀ ਦੇਖ ਕੇ ਆਓ ਕੀ ਕਰਦੇ।
ਤੇ ਵੀ ਤਾਂ ਹੀ ਕੁਛ ਬਣਨਾ, ਇੱਦਾਂ ਤਾਂ ਹਿੰਮਤ ਨਹੀਂ ਬਣਾਉਣ ਦੀ। ਅੱਜ ਭੁੱਖ ਬਹੁਤ ਲੱਗੀ ਆ, ਪਤਾ ਨਹੀਂ ਕੀ ਹੋ ਗਿਆ।
ਅੱਜ ਆਪਾਂ ਰੋਟੀ ਜਲਦੀ ਖਾ ਲਈ ਸਵੇਰੋਂ।
ਰੋਟੀ ਜਲਦੀ ਖਾ ਲਈ ਸੀ ਦੁਪਹਿਰੇ, ਬਸ ਫਿਰ ਮੈਂ ਦੋ ਟਿੱਕੀਆਂ ਹੀ ਖਾਧੀ ਆ। ਕੁਛ ਇਕੱਠੇ ਜਿਹੇ ਬੈਠ ਕੇ ਚਾਹ ਦਾ ਸਬਰ ਜਿਹਾ ਨਹੀਂ ਆਇਆ ਅੱਜ ਦੁਪਹਿਰੇ। ਮੈਂ ਇਕੱਲੀ ਨਹੀਂ ਪੀਤੀ ਬਾਅਦ ਚ ਚਾਹ।
ਤਾਂ ਹੀ ਮੈਂ ਕਹਾਂ ਮੈਨੂੰ ਵੀ ਕਹਦੇ ਭੁੱਖ ਲੱਗੀ ਹੈ, ਮੈਂ ਵੀ ਜਦੋਂ ਬਸ ਛੋਟਾ ਕੱਪ ਬਸ ਉਹਨਾਂ ਕੁ ਪੀ ਕੇ ਚਲਿਆ ਗਿਆ।
ਹਾਂ, ਜਦ ਕਿ ਉਹ ਚੰਗੀ ਤਰ੍ਹਾਂ ਖਾਧਾ ਪੀਤਾ ਨਹੀਂ ਕੁਛ, ਤਾਂ ਹੀ ਭੁੱਖ ਲੱਗੀ ਆਈ।
ਹਾਂ, ਤਾਂ ਹੀ ਭੁੱਖ ਲੱਗੀ ਆ।
ਅਸੀਸ ਨੂੰ ਵੀ ਭੁੱਖ ਲੱਗੀ ਹੋਈ ਸੀ, ਉਹਨੇ ਵੀ ਕੁਛ ਵੀ ਖਾਧਾ ਪੀਤਾ ਨਹੀਂ। ਨਹੀਂ ਉਹ ਦੁਪਹਿਰੇ ਆਪਣਾ ਵਧੀਆ ਖਾ ਲੈਂਦੀ ਹੁੰਦੀ ਆ ਕੁਛ ਨਾ ਕੁਛ।
ਹਾਂ।
ਹੁਣ ਪਾਵਾਂਗੇ ਪਿਆਜ਼। ਇੱਧਰ ਰੱਖ ਦਿੰਦੇ ਹਾਂ ਆਪਾਂ ਪਾਣੀ ਗਰਮ ਹੋਣਾ ਗੈਸ ਤੇ। ਭਾਂਡਿਆਂ ਨੂੰ ਲੱਗ ਗਈ। ਨੂਣ ਵੀ ਪਾ ਲੈਣਾ ਪਿਆਜ਼ਾਂ 'ਚ, ਜਲਦੀ ਬਣ ਜਾਣਗੇ ਪਿਆਜ਼ ਫਿਰ। ਨਾਲ ਦੀ ਨਾਲ ਆਪਾਂ ਸਮਾਨ ਲਾ ਲਈਏ ਆਪਣਾ ਟਿਕਾਣੇ।
ਪਾ ਦੇਣੀਆਂ ਨੇ ਕੱਟ ਕੇ ਆਪਾਂ ਨੇ। ਮੈਂ ਕਿਹਾ ਚੱਲ ਕੀ ਕੌਲੀ 'ਚ ਕੱਟੂੰਗੀ, ਵਿੱਚ ਹੀ ਕੱਟ ਦੇਣੀਆਂ ਨੇ ਮੈਂ।
ਕਿੰਨੀਆਂ ਮਿਰਚਾਂ ਪਾਈਆਂ?
ਪੰਜ।
ਹਾਏ ਹਾਏ, ਤਿੰਨ ਬਹੁਤ ਸੀਗੀਆਂ।
ਨਹੀਂ, ਜ਼ਿਆਦਾ ਨਹੀਂ ਹੁੰਦੀ, ਠੀਕ ਹੀ ਰਹਿਣਗੇ।
ਮਿਰਚ ਘੱਟ ਖਾਓ।
ਕਿਹਨੇ ਕਿਹਾ ਤੁਹਾਨੂੰ?
ਮੈਂ ਕਹਿ ਰਿਹਾ। ਤੁਸੀਂ ਘੱਟ ਹੀ ਨਹੀਂ ਪਾਉਂਦੀ ਹੈਗੀਆਂ, ਨਾ ਤੂੰ ਨਾ ਮੰਮੀ।
ਪਾਉਂਦੀ ਤਾਂ ਹੈਗੀ ਆ ਮੈਂ, ਘੱਟੇ ਆ ਇਹ, ਦੇਖ ਲਿਓ ਚਾਹੇ, ਜ਼ਿਆਦਾ ਨਹੀਂ ਹੈਗੀ। ਜੇ ਜ਼ਿਆਦਾ ਹੋਈ ਨਾ, ਤੁਸੀਂ ਮੈਨੂੰ ਕਹਿ ਦਿਓ, ਇਹਨੂੰ ਭੁੰਨ ਦੇਣਾ। ਭੁੰਨ ਕੇ ਇਹਦੀ ਉਨੀ ਕੜੱਤਣ ਵੀ ਨਹੀਂ ਰਹਿਣੀ ਹੈਗੀ, ਭੁੱਜ ਜਾਣਾ ਹੈ।
ਸੋ ਮੈਂ ਕਰ ਰਿਹਾ ਵੀਡੀਓ ਸ਼ੂਟ। ਸੋ ਸੇਵੀਆਂ ਬਣ ਰਹੀਆਂ ਨੇ ਕਮ ਮੈਗੀ ਨੂਨ ਵਾਲੀਆਂ। ਸੋ ਮੈਂ ਵੀ ਦੇਖ ਲਈ ਰੈਸਪੀ ਕਿਵੇਂ ਬਣਾਉਣੀ ਅੱਜ, ਕਿਉਂਕਿ ਮੈਂ ਕਦੇ ਸੇਵੀਆਂ ਨਹੀਂ ਬਣਾਈਆਂ ਹੈਗੀਆਂ ਨੂਨ ਵਾਲੀਆਂ। ਸੋ ਬਟ ਮੈਂ ਤਾਂ ਆਪਣੀ ਰੈਸਿਪੀ ਟਰਾਈ ਕਰਨੀ ਇੱਕ ਨਵੀਂ ਸੇਵੀਆਂ ਦੀ ਹੀ, ਉਹ ਟਰਾਈ ਕਰੂੰਗਾ ਮੈਂ ਤਾਂ ਕਿਸੇ ਦਿਨ।
ਬਸ ਪਿਆਜ਼ ਆਪਣੇ ਬਣ ਚੱਲੇ, ਜ਼ਿਆਦਾ ਨਹੀਂ ਭੁੰਨਣੇ ਹੈਗੇ ਆਪਾਂ ਨੇ, ਥੋੜ੍ਹੇ ਜਿਹੇ ਵਧੀਆ ਲੱਗਦੇ ਹੁੰਦੇ ਆ, ਥੋੜ੍ਹੇ ਜਿਹੇ ਕੱਚੇ ਜਿਹੇ।
ਰੋਜ਼ ਪਿੰਕ ਤਾਂ ਹੋ ਗਏ।
ਲਓ ਜੀ, ਹੁਣ ਪਾਵਾਂਗੇ ਸੇਵੀਆਂ। ਪਹਿਲਾਂ ਸਾਡੀ ਸਲਾਹ ਸੀ ਵੀ ਵਿੱਚ ਮਟਰ ਗਾਜਰਾਂ ਪਾਵਾਂਗੇ, ਪਰ ਫਿਰ ਮੰਮੀ ਕਰਕੇ, ਮੰਮੀ ਨੂੰ ਘੱਟ, ਮੈਂ ਕਿਹਾ ਕਿਤੇ ਮੰਮੀ ਦੁਬਾਰਾ ਔਖੇ ਨਾ ਹੋ ਜਾਣ, ਹਜੇ ਪੂਰੀ ਤਰ੍ਹਾਂ ਠੀਕ ਨਹੀਂ ਹੈਗੇ। ਉਹ ਥੋੜ੍ਹਾ ਜਿਹਾ ਘੱਟ ਖਾ ਕੇ ਖੁਸ਼ ਨੇ ਵਿੱਚ ਪਾਏ ਹੋਏ। ਪਾਣੀ ਆਪਣਾ ਗਰਮ ਹੋਣਾ ਧਰਿਆ ਹੋਇਆ ਉੱਧਰ, ਬਸ ਆਪਾਂ ਨੇ ਗਰਮ ਪਾਣੀ ਉਹ ਪਾ ਦੇਣਾ ਵਿੱਚ।
ਆਹ ਅਸੀਸ ਦੇਖ ਲਓ ਕੀ ਕਰਦਾ ਮੈਨੂੰ। ਅਸੀਸ ਟਰਨ, ਅਸੀਸ ਕਮ।
ਅੱਜ ਸਵੇਰੇ ਪਤਾ ਉੱਪਰੋਂ ਬਾਲਟੀ ਆਪਦੇ ਮੂੰਹ ਤੇ ਦੇ ਕੇ ਪੌੜੀਆਂ ਉਤਰੇ ਵੀ ਤੂੰ ਗਿਰੇਗੀ ਨਹੀਂ। ਉਹ ਤਾਂ ਪਾਣੀ ਹੋ ਗਿਆ ਆਪਣਾ ਗਰਮ, ਹੁਣ ਪਾਵਾਂਗੇ ਪਾਣੀ। ਥੋੜੀ ਜਿਹੀ ਕਰ ਲਿਆ।
ਚਲੋ ਜੀ, ਹੁਣ ਇਹਨੂੰ ਢੱਕ ਦੋ।
ਚੱਲਦਾ ਹੀ ਸੀਗਾ, ਭੁੱਲੇ ਗਈ ਮੈਂ ਕੱਟ ਤੇ ਕਰਕੇ। ਗੈਸ ਕਰਤਾ ਬੰਦ, ਹੁਣ ਇਹਨੂੰ ਕੁਛ ਕੁ ਟਾਈਮ ਲਈ ਢੱਕ ਦਾਂਗੇ,
ਢੱਕ ਦੋ।
ਢੱਕ ਕੇ ਰੱਖ ਦਾਂਗੇ।
ਢੱਕਣ ਜੀ। ਸੋ ਲਓ ਜੀ, ਡਿਸ਼ ਗਈ ਆਪਣੀ ਬਣ।
ਅਸੀਸ ਨੂੰ ਚਮਚਾ ਦਵਾਂ, ਕੀ ਦਵਾਂ?
ਸੋ ਇੱਕ ਚੀਜ਼ ਦੇ ਦੇ ਉਹਨੂੰ, ਚਾਹੇ ਫੋਕ ਦੇ ਦੇ ਚਾਹੇ ਉਹ ਦੇ ਦੇ।
ਫਿਰ ਉਹਨੇ ਰੌਲਾ ਪਾਉਣਾ ਤੁਹਾਡਾ ਦੇਖ ਕੇ।
ਹਾਂ, ਤੇ ਹਨਾ ਪਲੇਟਿੰਗ ਆਪਣੀ ਲੱਗ ਗਈਆਂ ਚਾਰਾਂ ਜਾਣਿਆਂ ਦੀਆਂ।
ਸੋ ਗਰਮ ਗਰਮੇ ਖਾ ਲੈਣੀਆਂ ਨੇ ਆਪਾਂ ਨੇ, ਠੰਡੀਆਂ ਨਹੀਂ ਕਰਨੀਆਂ, ਤਾਂ ਹੀ ਜਦੇ ਬਣਾਈਆਂ ਨੇ ਵੀ ਬਸ ਜਦੇ ਖਾ ਲਈਏ।
ਸੋ
ਬਹੁਤ ਟੇਸਟੀ ਬਣੀਆਂ ਹੋਈਆਂ ਨੇ।
ਸਮੈਲ ਬਹੁਤ ਵਧੀਆ ਆ ਰਹੀ ਆ, ਬਹੁਤ ਟੇਸਟੀ ਬਣੀ ਉਹਦੀ।
ਅਸੀਸ ਦੀਆਂ ਪਾ ਦਈਏ ਆਪਾਂ।
ਬਸ ਮਿਰਚ ਤੇਜ਼ ਹੋਊਗੀ।
ਮਿਰਚ ਮੇਰੇ ਤੋਂ ਥੋੜੀ ਜਿਹੀ ਤੇਜ਼ ਪੈ ਗਈ।
ਮੈਂ ਕਿਹਾ ਹੀ ਸੀ ਤੂੰ ਮਿਰਚਾਂ ਵੀ ਕਿੰਨੀਆਂ ਪਾਈਆਂ? ਚਾਰ, ਤਿੰਨ, ਦੋ, ਦੋ ਬਹੁਤ ਸੀਗੀਆਂ।
ਮਿਰਚਾਂ ਕੌੜੀਆਂ ਨੇ, ਕੌੜੀਆਂ ਨੇ ਮਿਰਚਾਂ। ਮੈਨੂੰ ਐਸੀ ਵੀ ਇੰਨੀਆਂ ਕੌੜੀਆਂ ਨਹੀਂ ਹੈਗੀਆਂ, ਮੈਂ ਤਾਂ ਜ਼ਿਆਦਾ ਪਾ ਲਈਆਂ ਨਾ। ਮੈਨੂੰ ਇਹ ਨਹੀਂ ਸੀ ਨਾ ਪਤਾ ਵੀ ਮਿਰਚਾਂ ਜ਼ਿਆਦਾ ਕੌੜੀਆਂ ਨੇ।
ਹਾਂ ਦੇਖੋ, ਯਮ ਯਮ। ਸੋ ਲਓ ਜੀ, ਪਲੇਟਿੰਗ ਹੋ ਗਈ ਆਪਾਂ ਹੁਣ। ਸੋ ਆਪਾਂ ਵੀਡੀਓ ਕਰਦੇ ਉਰੀ ਐਂਡ। ਸੋ
ਨਹੀਂ, ਖਾਣ ਤੇ ਕਰਾਂਗੇ ਐਂਡ।
ਗਰਮਾ ਗਰਮ ਖਾਈਏ, ਟੇਸਟ ਆ।
ਖਾ ਕੇ ਵੀ ਤਾਂ ਦੱਸਾਂਗੇ ਟੇਸਟ ਕਰਕੇ।
ਮੇਰੇ ਮੂੰਹ 'ਚ ਤਾਂ ਆ ਰਿਹਾ ਪਾਣੀ ਸ਼ਾਣੀ। ਤੇ ਚਲੋ ਵੀ ਖਾਈਏ।
ਮੰਮੀ ਨੂੰ ਮੈਂ ਇੰਨੀਆਂ ਕੀ ਪਾਈਆਂ ਨੇ ਮੈਂ।
ਹਾਂ, ਮੰਮੀ ਨੂੰ ਥੋੜ੍ਹੀਆਂ ਜਿਹੀਆਂ ਹੀ ਪਾਈ।
ਲਓ ਜੀ, ਵਾਕਈ ਬਹੁਤ ਟੇਸਟੀ ਨੇ।
ਲਓ ਜੀ, ਤੁਹਾਨੂੰ ਭਾਫਾਂ ਨਿਕਲਦੀਆਂ ਦਿਖਦੀਆਂ ਹੋਣੀਆਂ ਨੇ ਤੇ ਗਰਮ ਗਰਮ ਹੀ ਖਾਣ 'ਚ ਵਧੀਆ ਲੱਗਦੀਆਂ ਨੇ ਇਹ।
ਵਿੱਚ ਮਿਕਸ ਅਪ ਕਰੀਏ, ਸੌਸ ਵੀ ਆਪਣੇ ਘਰ ਦੀ ਆ।
ਘਰ ਦੀ ਸੌਸ।
ਕੁਝ ਨਹੀਂ, ਸੇਮੀਆਂ ਬਸ ਉਹ ਤਾਂ ਘਰ ਦੀ ਨੇ, ਉਹ ਵੀ ਸੇਮੀਆਂ ਵੀ।
ਮੰਮੀ ਵੀ ਖਾ ਰਹੇ ਨੇ।
ਹਮਾਰੇ ਤੋਂ ਆਈਆਂ।
ਅਸੀਸ ਆਪਣਾ ਖਾ ਰਿਹਾ। ਅਸੀਸ ਦੇ ਨੀਚੇ ਕੁਝ ਵਿਛਾਉਣਾ ਸੀਗਾ ਨਾ।
ਕੁਝ ਲੱਭਿਆ ਨਹੀਂਗਾ ਭਾਈ।
ਦੇਖੀ ਲੈ, ਮੈਂ ਅੱਜ ਚਾਦਰ ਵਿਛਾਈ ਆ। ਲਓ ਜੀ, ਸਾਰੇ ਜਾਣੇ ਫਟਾਫਟ ਖਾ ਰਹੇ ਨੇ ਤੇ ਸਾਰਿਆਂ ਨੇ ਤੁਹਾਨੂੰ ਦੱਸਤਾ ਵੀ ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ।
ਅਸੀਸ ਨੇ ਤਾਂ ਫਿਨਿਸ਼
ਤੇ ਮੇਰੀਆਂ ਹੋ ਰਹੀਆਂ ਨੇ ਠੰਡੀਆਂ, ਤੇ ਮੈਨੂੰ ਠੰਡੀਆਂ ਵੈਸੇ ਹੀ ਨਹੀਂ ਵਧੀਆ ਲੱਗਦੀਆਂ ਹੁੰਦੀਆਂ। ਮੈਂ ਮਿੱਠੀਆਂ ਸੇਮੀਆਂ ਵੀ ਗਰਮ ਗਰਮ ਹੀ ਖਾਣੀ ਹੁੰਦੀ ਹਾਂ ਹਰ ਇੱਕ ਚੀਜ਼। ਤੇ ਇਹਦੇ ਕਰਕੇ ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਉਰੀ ਐਂਡ, ਤਾਂ ਕਿ ਮੈਂ ਵੀ ਜਲਦੀ ਜਲਦੀ ਗਰਮ ਗਰਮ ਸੇਮੀਆਂ ਖਾ ਸਕਾਂ ਆਪਣੀਆਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਸਾਰਿਆਂ ਨੂੰ ਕਿਵੇਂ ਲੱਗੀ ਵੀਡੀਓ, ਤੇ ਸਾਰੇ ਜਾਣੇ ਰੈਸਪੀ ਜ਼ਰੂਰ ਟਰਾਈ ਕਰਿਓ। ਜਿਹੜੀਆਂ ਆਪਾਂ ਘਰੇ ਸੇਮੀਆਂ ਬਣਾਉਂਦੇ ਆ, ਉਹਨਾਂ ਦੀਆਂ ਬਹੁਤ ਵਧੀਆ ਬਣਦੀਆਂ ਨੇ ਇਹ, ਤੇ ਸਾਰੇ ਜਾਣੇ ਬਣਾ ਕੇ ਦੇਖਿਓ। ਬਾਹਰਲੀ ਮੈਗੀ ਨਾਲੋਂ ਬੈਸਟ ਨੇ। ਮੈਗੀ ਇੰਨੀ
ਟਰਾਈ ਜ਼ਰੂਰ ਕਰੋ, ਬਿਲਕੁਲ ਉਹੀ।
ਮੈਗੀ ਇੰਨੀ ਖਾਣੀ ਨਹੀਂ ਚਾਹੀਦੀ ਹੁੰਦੀ। ਤੇ ਓਕੇ ਜੀ, ਬਾਏ ਬਾਏ ਜੀ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਓਕੇ ਜੀ।